ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ। ਹੁਣ ਆਪਾਂ ਝੋਨੇ ਤੇ ਪਹਿਲੀ ਸਪਰੇਅ ਕਰਨੀ ਆ, ਕਿਹੜੀ ਕਰੀਏ? ਕਈ ਕਿਸਾਨ ਵੀਰ ਕਹਿੰਦੇ ਯਾਰ ਸੁੰਡੀ ਵਾਲੀ ਕਰ ਦਿੰਦੇ ਆ। ਨਹੀਂ ਨਹੀਂ, ਕਈ ਕਿਸਾਨ ਵੀਰ ਕਹਿੰਦੇ ਸਾਡੇ ਕੋਲ ਨਾ 13-0-45 ਬਚਿਆ ਪਿਆ NPK ਪਿਛਲੇ ਸਾਲ ਵਾਲਾ, ਉਹੀ ਕਰ ਦਿੰਦੇ ਆ। ਕਈ ਕਿਸਾਨ ਵੀਰ ਕਹਿੰਦੇ ਫੰਗੀਸਾਈਡ ਕਰਾਂਗੇ ਤੇ ਕਈ ਕਿਸਾਨ ਵੀਰ ਕਹਿੰਦੇ ਯਾਰ ਤੇਲੇ ਵਾਲੀ ਸਪਰੇਅ ਹੁਣੀ ਕਰ ਦਿੰਦੇ ਆ, ਫਿਰ ਬਾਅਦ ਦੇ ਵਿੱਚ ਤੇਲਾ ਪੈਂਦਾ ਹੀ ਨਹੀਂ। ਸਭ ਤੋਂ ਪਹਿਲਾਂ ਤਾਂ ਜੇਕਰ ਤੁਹਾਡੇ ਝੋਨੇ ਦੇ ਵਿੱਚ ਕੋਈ ਵੀ ਬਿਮਾਰੀ ਹੈ ਨਹੀਂ, ਬਹੁਤ ਜ਼ਿਆਦਾ ਵਧੀਆ ਖੜਾ, ਤਾਂ ਕੋਈ ਵੀ ਸਪਰੇਅ ਨਾ ਕਰੋ। ਹਾਂ, ਜਿਹੜੇ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਤੇਲੇ ਵਾਲੀ ਸਪਰੇਅ ਕਰਨੀ ਆ, ਤਾਂ ਹੁਣ ਤੇਲੇ ਵਾਲੀ ਸਪਰੇਅ ਕਰਨ ਦਾ 1% ਵੀ ਫਾਇਦਾ ਨਹੀਂ, ਉਲਟਾ ਤੁਹਾਡਾ ਨੁਕਸਾਨ ਆ। ਚਾਹੇ 100 ਰੁਪਏ ਦਾ ਕਿਉਂ ਨਾ ਹੋਵੇ, ਪਰੰਤੂ ਤੁਹਾਡਾ ਨੁਕਸਾਨ ਹੋਊਗਾ, ਕਿਉਂਕਿ ਹੁਣ ਤੇਲੇ ਵਾਲੀ ਸਪਰੇਅ ਕੀਤੀ ਦਾ ਕੋਈ ਫਾਇਦਾ ਨਹੀਂ। ਹੁਣ ਕੀਤੀ ਤੇਲੇ ਵਾਲੀ ਸਪਰੇਅ ਗਾਂਹ ਜਦੋਂ ਤੇਲਾ ਪਊਗਾ ਅੱਜ ਤੋਂ ਮਹੀਨੇ ਡੇਢ ਮਹੀਨੇ ਨੂੰ, ਤਾਂ ਓਨਾ ਟਾਈਮ ਤੱਕ ਇਸ ਦਾ ਰਿਜ਼ਲਟ ਨਹੀਂ ਰਹਿੰਦਾ। ਜੇਕਰ ਤੇਲਾ ਪਊਗਾ ਤਾਂ ਆਪਾਂ ਸਪਰੇਅ ਕਰਨੀ ਆ। ਅੱਜ ਦੀ ਡੇਟ ਦੇ ਵਿੱਚ ਆਪਣਾ ਝੋਨਾ ਵਧੀਆ ਖੜਾ ਗਾ, ਹਾਲੇ ਤੱਕ ਕਿਸੇ ਵੀ ਬਿਮਾਰੀ ਦਾ ਕੋਈ ਵੀ ਅਟੈਕ ਨਹੀਂ। ਹਾਂ, ਜੇਕਰ ਤੁਸੀਂ ਸੁੰਡੀ ਵਾਲੀ ਸਪਰੇਅ ਕਰਨਾ ਚਾਹੁੰਦੇ ਹੋ, ਜੇਕਰ ਤੁਹਾਡੇ ਮੀਂਹ ਨਹੀਂ ਪੈ ਰਿਹਾ ਤਾਂ ਤੁਸੀਂ ਅੱਜ ਤੋਂ 4-5 ਦਿਨਾਂ ਬਾਅਦ ਕਰ ਸਕਦੇ ਹੋ। ਜੇਕਰ ਅੱਜ ਤੋਂ 4-5 ਦਿਨਾਂ ਬਾਅਦ ਮੀਂਹ ਪੈ ਗਿਆ ਤਾਂ ਬਹੁਤ ਵਧੀਆ ਗੱਲ ਆ, ਤੁਹਾਡਾ ਹੋਰ ਖਰਚਾ ਬਚ ਗਿਆ। ਇਸ ਤੋਂ ਇਲਾਵਾ ਜਿਹੜੇ ਕਿਸਾਨ ਵੀਰ ਕਹਿੰਦੇ ਯਾਰ ਅਸੀਂ ਫੰਗੀਸਾਈਡ ਸਪਰੇਅ ਕਰਨੀ ਆ, ਜੇਕਰ ਤੁਹਾਡੇ ਝੋਨੇ ਵਿੱਚ ਬਿਮਾਰੀ ਹੈ ਤਾਂ ਕਰੋ, ਨਹੀਂ ਆਪਾਂ ਖਰਚਾ ਕਿਉਂ ਕਰੀਏ। ਹੁਣ ਕਈ ਕਿਸਾਨ ਵੀਰ ਕਹਿਣਗੇ ਯਾਰ ਅਸੀਂ 13-0-45 ਫੰਗੀਸਾਈਡ ਤੇ ਸੁੰਡੀ ਵਾਲੀ ਮਿਕਸ ਕਰਕੇ ਕਰ ਦਈਏ। ਹਲੇ ਨਾ ਕਰੋ, ਹਜੇ ਇਸ ਦਾ ਟਾਈਮ ਨਹੀਂ ਆਇਆ। 13-0-45 ਨੂੰ ਹਮੇਸ਼ਾ ਆਪਾਂ ਗੋਭ ਦੇ ਸਮੇਂ ਕਰਨੀ ਹੈ, ਜਦੋਂ ਆਪਣਾ ਝੋਨਾ ਨਿਸਾਰੇ ਤੇ ਹੁੰਦਾ ਗਾ। ਪਰੰਤੂ ਆਪਣੇ ਕਿਸਾਨ ਵੀਰਾਂ ਨੂੰ ਤਾਂ ਅੱਚ ਵੀ ਲੱਗੀ ਹੋਈ ਹੈ, ਅਸੀਂ ਸਪਰੇਅ ਕਰਗੇ ਤਾਂ ਕਰਗੇ ਕਿਹੜੀ। ਹੁਣ ਦੋਸਤੋ, ਜੇਕਰ ਤੁਹਾਡੇ ਝੋਨੇ ਦੇ ਵਿੱਚ ਗੰਢ ਬਣ ਚੁੱਕੀ ਹੈ, ਮੁੰਜਰ ਬਣਨੀ ਸਟਾਰਟ ਹੋ ਚੁੱਕੀ ਹੈ, ਤਾਂ ਤੁਸੀਂ 0-49-32 1 ਕਿਲੋ ਪ੍ਰਤੀ ਏਕੜ ਨਾਲ ਕੋਈ ਫੰਗੀਸਾਈਡ ਜਿਵੇਂ ਕਿ ਟੈਬੂਕੋਨਾਜ਼ੋਲ, ਸਸਤੇ ਦਾ ਸਸਤਾ, ਵਧੀਆ ਦਾ ਵਧੀਆ, ਹਰ ਇੱਕ ਬਿਮਾਰੀ ਨੂੰ ਕੰਟਰੋਲ ਕਰੂਗਾ, ਇਹ ਕਰ ਸਕਦੇ ਹੋ। ਸੁੰਡੀ ਵਾਲੀ ਪਾਉਣੀ ਹੈ ਤਾਂ ਸੁੰਡੀ ਵਾਲੀ ਵੀ ਪਾ ਸਕਦੇ ਹੋ, ਕਿਉਂਕਿ ਮੈਨੂੰ ਪਤਾ ਫਿਰ ਰਿਹਾ ਨਹੀਂ ਜਾਂਦਾ ਯਾਰ, ਸਪਰੇਅ ਤਾਂ ਕਰਨੀ ਆ, ਇੱਕ ਵਾਰੀ ਕੰਮ ਨਿਬੇੜ ਦਈਏ। ਪਰ ਜੇਕਰ ਤੁਹਾਡਾ ਝੋਨਾ ਇਸ ਸਟੇਜ ਤੋਂ ਉੱਪਰ ਹੋ ਚੁੱਕਿਆ, ਫਿਰ ਤੁਸੀਂ ਬਾਹਲਾ ਜ਼ਿਆਦਾ ਖਰਚਾ ਨਹੀਂ ਕਰਨਾ। ਫਿਰ ਜੇਕਰ ਤੁਹਾਡੇ ਝੋਨੇ ਦੇ ਵਿੱਚ ਕੋਈ ਬਿਮਾਰੀ ਆਉਂਦੀ ਆ ਤਾਂ ਬਿਮਾਰੀ ਦੇਖ ਕੇ ਹੀ ਸਪਰੇਅ ਕਰਨੀ ਆ। ਯਾਦ ਰਹੇ, ਵੈਸੇ ਤਾਂ NPK ਕਿਸੇ ਵੀ ਸਪਰੇਅ ਨਾਲ ਮਿਕਸ ਨਹੀਂ ਹੁੰਦੇ, ਪਰੰਤੂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਦੇ ਅਜਿਹੇ NPK ਆ ਗਏ ਆ ਜਿਸ ਨੂੰ ਆਪਾਂ ਫੰਗੀਸਾਈਡ ਨਾਲ ਰਲਾ ਕੇ ਕਰ ਸਕਦੇ ਹਾਂ। ਬਸ ਆਪਾਂ ਘੋਲ ਅਲੱਗ-ਅਲੱਗ ਬਣਾਉਣਾ, ਇਹ ਗੱਲ ਯਾਦ ਰੱਖੋ। ਜੇਕਰ ਇਸ ਸਟੇਜ ਤੋਂ ਪਲੱਸ ਤੁਹਾਡਾ ਝੋਨਾ ਹੋ ਚੁੱਕਿਆ ਤੇ ਅੱਜ ਤੋਂ 10-12 ਦਿਨਾਂ ਤੱਕ ਗੋਭ ਤੇ ਆ ਜਾਊਗਾ, ਤਾਂ ਕੋਈ ਵੀ ਸਪਰੇਅ ਨਾ ਕਰੋ। ਜੇਕਰ ਕੋਈ ਵੀ ਬਿਮਾਰੀ ਹੈ ਨਹੀਂ ਤਾਂ ਕੋਈ ਵੀ ਸਪਰੇਅ ਨਾ ਕਰੋ, ਉਦੋਂ ਮੌਕੇ ਤੇ ਚੌਕਾ ਲਗਾ ਲਓ, ਤੁਹਾਡਾ ਇੱਕ ਸਪਰੇਅ ਨਾਲ ਝੋਨਾ ਸਾਰਾ ਪਲ ਜੂਗਾ। ਜੇਕਰ ਤੁਸੀਂ ਤੇਲੇ ਵਾਲੀ ਸਪਰੇਅ ਕਰਨੀ ਹੈ ਤਾਂ ਹਾਲੇ ਨਾ ਕਰੋ। ਹੁਣ ਵਾਲੀ ਕੀਤੀ ਤੇਲੇ ਵਾਲੀ ਸਪਰੇਅ ਦਾ ਇੱਕ ਵੀ ਪਰਸੈਂਟ ਨਹੀਂ ਫਾਇਦਾ ਹੋਣਾ, ਕਿਉਂਕਿ ਦੋਸਤੋ ਹੁਣ ਤੇਲਾ ਹੈ ਨਹੀਂ ਤੇ ਕੰਮ ਕਿੱਥੇ ਕਰੂਗੀ। ਸਪਰੇਅ ਦਾ ਰਿਜ਼ਲਟ ਕਿੰਨਾ ਕੁ ਟਾਈਮ ਹੁੰਦਾ ਗਾ? ਵੱਧ ਤੋਂ ਵੱਧ 15 ਦਿਨਾਂ ਰਿਜ਼ਲਟ ਹੁੰਦਾ ਗਾ, ਇਸ ਤੋਂ ਵੱਧ ਤਾਂ ਨਹੀਂ ਨਾ। ਤਾਂ 15 ਦਿਨਾਂ ਬਾਅਦ ਵੀ ਤੇਲਾ ਨਹੀਂ ਆਉਂਦਾ ਆਪਣੇ ਖੇਤਾਂ ਦੇ ਵਿੱਚ। ਹਜੇ ਤੱਕ ਤੇਲੇ ਦਾ ਮਾਹੌਲ ਨਹੀਂ ਬਣਿਆ, ਇਸ ਤੇ ਪੈਸਾ ਨਾ ਖਰਚ ਕੀਤਾ ਜਾਵੇ। ਇਸ ਤੋਂ ਇਲਾਵਾ ਆਪਣੇ ਕਿਸਾਨ ਵੀਰ ਨਾ ਹੁਣ ਹੱਥਾਂ 'ਚ ਥੁੱਕੀ ਫਿਰਦੇ, ਜਿਹੜਾ ਪਦਾਨ ਪਾ ਦਈਏ, ਝੋਨਾ ਸਾਡਾ 60 ਦਿਨਾਂ ਦਾ ਹੋ ਗਿਆ, ਹੁਣ ਪਦਾਨ ਨਹੀਂ ਪਾਉਣੀ।
ਜੇਕਰ ਤੁਹਾਡਾ ਝੋਨਾ 60-70 ਦਿਨਾਂ ਦਾ ਹੋ ਗਿਆ ਤਾਂ ਗੋਭ ਦੇ ਵਿੱਚ ਆਉਣ ਵਾਲਾ ਗਾ, ਉਦੋਂ ਸਪਰੇਅ ਕਰ ਲਓ। ਹੁਣ ਕੋਈ ਵੀ ਜ਼ਹਿਰ ਥੱਲੇ ਨਹੀਂ ਪਾਉਣਾ, ਯਾਦ ਰੱਖੋ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।